ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਪੀ.ਐੱਮ. ਕਿਸਾਨ ਨਿਧੀ ਯੋਜਨਾ ਜਿਹੜੀ ਦੋ ਦੋ ਹਜ਼ਾਰ ਆਉਂਦੇ ਆ, ਉਹ ਜੇ ਤੁਹਾਨੂੰ ਨਹੀਂ ਆਉਂਦੇ ਤਾਂ ਕਿਵੇਂ ਪਤਾ ਕਰ ਸਕਦੇ ਆ? ਸਭ ਤੋਂ ਪਹਿਲਾਂ ਇਹਨੇ ਵੈਬਸਾਈਟ ਖੋਲ੍ਹ ਕੇ ਤੁਸੀਂ ਨਾਓ your status ਤੇ ਜਾਣਾ, ਰਜਿਸਟ੍ਰੇਸ਼ਨ ਨੰਬਰ ਹੈ ਨਹੀਂ, ਫਿਰ ਨਾਓ your registration number ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਮੋਬਾਈਲ ਨੰਬਰ ਜਾਂ ਆਧਾਰ ਕਾਰਡ ਤੋਂ ਪਹਿਲਾਂ ਆਪਾਂ ਨੂੰ ਰਜਿਸਟ੍ਰੇਸ਼ਨ ਨੰਬਰ ਹੀ ਭਾਲਣਾ ਪਊਗਾ, ਫਿਰ ਆਪਾਂ ਨੂੰ ਪਤਾ ਕਰ ਸਕਦੇ ਹਾਂ ਕਿ ਆਪਣੇ ਜਿਹੜੇ ਪੈਸੇ ਨਹੀਂ ਆਉਂਦੇ ਉਹ ਕਿਸ ਪ੍ਰੋਬਲਮ ਕਰਕੇ ਨਹੀਂ ਆਉਂਦੇ ਜਾਂ ਕੋਈ ਕਿਹੜੀ ਕੋਈ ਦਿੱਕਤ ਹੈਗੀ ਆ, ਕੋਈ ਪ੍ਰੋਬਲਮ ਹੈਗੀ ਆ, ਉਹਦੇ ਕਰਕੇ ਨਹੀਂ ਆਉਂਦੇਗੇ। ਤੁਸੀਂ ਆਧਾਰ ਕਾਰਡ ਨੰਬਰ ਭਰ ਕੇ ਜਿਹੜਾ ਇਹ ਕੈਪਚਰ ਕੋਡ ਆਈ ਜਾਂਦਾ, ਇਹਨੂੰ ਭਰ ਕੇ ਗੈਟ O T P ਤੇ ਕਲਿੱਕ ਕਰ ਦੇਣਾ ਹੈਗਾ। ਕਲਿੱਕ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਮੋਬਾਈਲ ਨੰਬਰ ਹੋਇਆ, ਜਿਹਦੇ ਨਾਲ ਤੁਸੀਂ ਫਾਰਮ ਭਰਿਆ ਹੋਇਆ, ਉਸ ਤੇ ਇੱਕ O T P ਜਾਵੇਗਾ। O T P ਭਰ ਕੇ ਤੁਸੀਂ ਗੈਟ ਡਿਟੇਲ ਤੇ ਕਲਿੱਕ ਕਰ ਦੇਣਾ। ਤੁਹਾਡੇ ਅੱਗੇ ਤੁਹਾਡਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਹੋਇਆ, ਤੁਹਾਡੇ ਜਿਹੜੇ ਆਧਾਰ ਕਾਰਡ ਨਾਲ ਤੁਹਾਡਾ ਜਿਹਦੇ ਨਹੀਂ ਪੈਸੇ ਆਏ ਹੋਣੇ, ਉਹ ਰਜਿਸਟ੍ਰੇਸ਼ਨ ਆ ਜਾਊਗਾ। ਉਹਨੂੰ ਤੁਸੀਂ ਕਾਪੀ ਕਰ ਲੈਣਾ। ਕਾਪੀ ਕਰਕੇ ਤੁਸੀਂ ਜਾਂ ਲਿਖ ਲੈਣਾ ਜਾਂ ਕਾਪੀ ਕਰ ਲੈਣਾ। ਉਸ ਤੋਂ ਬਾਅਦ ਬੈਕ ਜਾਣਾ। ਬੈਕ ਕਰਨ ਤੋਂ ਬਾਅਦ ਫਿਰ ਨਾਓ your status ਤੇ ਕਲਿੱਕ ਕਰਨਾ ਹੈਗਾ। ਫਿਰ ਤੁਸੀਂ ਰਜਿਸਟ੍ਰੇਸ਼ਨ ਨੰਬਰ ਨੂੰ ਫਿਲ ਕਰਕੇ ਉਸ ਤੋਂ ਬਾਅਦ ਜਿਹੜਾ ਕੈਪਚਰ ਕੋਡ ਹੈਗਾ ਜੀ, ਉਹਨੂੰ ਫਿਰ ਉਵੇਂ ਹੀ ਜਿਹੜਾ ਲਿਖਿਆ ਹੋਇਆ ਉਹਨੂੰ ਦੇਖ ਕੇ ਫਿਰ ਗੈਟ O T P ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਜਿਹੜਾ O T P ਤੁਹਾਡੀ ਮੋਬਾਈਲ ਤੇ ਇੱਕ ਪਹਿਲਾਂ ਆਇਆ ਸੀ, ਇੱਕ ਹੁਣ ਆਇਆ, ਇਹਨੂੰ ਵੇਖ ਕੇ ਭਰ ਕੇ ਗੈਟ ਡਾਟਾ ਤੇ ਕਰ ਦੇਣਾ ਹੈਗਾ। ਉਸ ਤੋਂ ਬਾਅਦ ਤੁਹਾਡੀ ਜਿਹੜੀ ਸਾਰੀ ਡਿਟੇਲ ਨਿਕਲ ਜਾਵੇਗੀ ਤੇ ਜਿੱਥੇ ਵੀ ਕਿਤੇ ਦਿੱਕਤ ਹੋਈ, ਉੱਥੇ ਇੱਕ ਲਾ ਲਾਲ ਰੰਗ ਦਾ ਠਿੱਕਾ ਲੱਗਿਆ ਹੋਊਗਾ ਜੀ, ਕ੍ਰੋਸ ਦਾ ਨਿਸ਼ਾਨ ਹੋਊਗਾ। ਜੇ ਸਾਰਾ ਕੁਝ ਸਹੀ ਹੈ ਤਾਂ ਠੀਕ ਆ, ਜੇ ਲੈਂਡ ਸੀਡਿੰਗ ਹੈ ਤਾਂ ਤੁਸੀਂ ਆਪਣੇ ਖੇਤੀਬਾੜੀ ਦਫ਼ਤਰ ਜਾ ਕੇ ਉੱਥੇ ਪਤਾ ਕਰ ਸਕਦੇ ਹੋ ਜੀ।